ਵਾਰ ਦੇਰ ਰਾਤ ਢਾਈ ਵਜੇ ਦੇ ਕਰੀਬ ਦੀ ਜਿਹੜੀ ਹੈ ਘਟਨਾ ਦੱਸੀ ਜਾ ਰਹੀ ਹੈ ਔਰ ਬੀਤੀ ਰਾਤ ਇਹ ਜਿਹੜਾ ਸਮਾਗਮ ਜਾਗਰਣ ਦਾ ਜਿਹੜਾ ਪ੍ਰੋਗਰਾਮ ਹੈ ਉਹ ਸਮਾਗਮ ਚੱਲ ਰਿਹਾ ਸੀ ਔਰ ਇਸ ਦੇ ਦੌਰਾਨ ਜਿਹੜੇ ਸਟੇਜ ਦੇ ਪਿੱਲਰ ਨੇ ਹਨੇਰੀ ਕਾਰਨ ਜਿਹੜੇ ਨੇ ਇਹ ਗਿਰ ਪੈਣ ਗਿਰ ਜਾਂਦੇ ਨੇ, ਜਿਸ ਕਾਰਨ ਇੱਕ ਵੱਡਾ ਹਾਦਸਾ ਵਾਪਰ ਜਾਂਦਾ। ਔਰ ਇਹ ਵੀ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਪੰਦਰਾਂ ਦੇ ਕਰੀਬ ਜਿਹੜੇ ਪੰਦਰਾਂ ਤੋਂ ਸੋਲਾਂ ਦੇ ਕਰੀਬ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਹਾਲਾਂਕਿ ਟੋਟਲ ਜੋ ਗਿਣਤੀ ਦੱਸੀ ਗਈ ਹੈ ਉਹ ਪੰਦਰਾਂ ਦੱਸੀ ਗਈ ਹੈ, ਦੋ ਮਹਿਲਾਵਾਂ ਜਿਹੜੀਆਂ ਇਸ ਦੇ ਵਿੱਚ ਉਹਨਾਂ ਦੀ ਮੌਤ ਦੱਸੀ ਗਈ ਹੈ। ਫਿਲਹਾਲ ਜਿਹੜੀ ਪੁਲਿਸ ਇਸ ਮਾਮਲੇ ਨੂੰ ਲੈ ਕੇ ਜਿਹੜੀ ਹੈ ਜਾਂਚ ਦੀ ਗੱਲ ਕਹਿ ਰਹੀ ਹੈ ਔਰ ਕਿਤੇ ਨਾ ਕਿਤੇ ਇਸ ਸੀਸੀਟੀਵੀ ਜਿਹੜੀ ਵੀਡੀਓ ਰਿਕਾਰਡਿੰਗ ਆਉਣ ਤੋਂ ਬਾਅਦ ਜਿਹੜਾ ਇਹ ਜ਼ਰੂਰ ਸਾਹਮਣੇ ਆਇਆ ਕਿ ਹਨੇਰੀ ਦੇ ਕਾਰਨ ਇਹ ਸਾਰਾ ਜਿਹੜਾ ਹਾਦਸਾ ਉਹ ਵਾਪਰਿਆ, ਪਰ ਕਿਤੇ ਨਾ ਕਿਤੇ ਜਿਹੜੇ ਜ਼ਖਮੀ ਹੈ ਉਹਨਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਦੀ ਸਥਿਤੀ ਕੀ ਹੈ ਇਸ ਨੂੰ ਲੈ ਕੇ ਫਿਲਹਾਲ ਜਿਹੜੀ ਪੁਲਿਸ ਆ ਉਹ ਮਾਮਲੇ ਦੀ ਜਾਂਚ ਦੀ ਗੱਲ ਕਹਿ ਰਹੀ ਹੈ ਔਰ ਕਿਹਾ ਕਿ ਜਾਂਚ ਤੋਂ ਬਾਅਦ ਸਾਰਾ ਜਿਹੜਾ ਇਹ ਕਲੀਅਰ ਕੀਤਾ ਜਾਊਗਾ ਕਿ ਆਖਿਰ ਇਸ ਘਟਨਾ ਦੇ ਵਿੱਚ ਟੋਟਲ ਕਿੰਨੇ ਲੋਕ ਜਿਹੜੇ ਹੋਰ ਜ਼ਖਮੀ ਹੋਏ ਨੇ। ਜੀ
ਅਰਜਿੰਦਰ, ਜੋ ਦੋ ਮਹਿਲਾਵਾਂ ਦੀ ਮੌਤ ਹੋਈ ਉਹਨਾਂ ਬਾਰੇ ਕੀ ਕੋਈ ਜਾਣਕਾਰੀ? ਕੀ ਲੁਧਿਆਣਾ ਦੀਆਂ ਰਹਿਣ ਵਾਲੀਆਂ ਸਨ?
ਜੀ ਬਿਲਕੁਲ, ਲੁਧਿਆਣਾ ਦੇ ਹਮਲਾ ਰੋਡ ਤੇ ਹੀ ਜਿਹੜਾ ਸਮਾਗਮ ਚੱਲ ਰਿਹਾ ਸੀ ਉੱਥੇ ਹੀ ਇਲਾਕੇ ਦੇ ਹੀ ਰਹਿਣ ਵਾਲੀਆਂ ਦੋਨੇ ਮਹਿਲਾਵਾਂ ਦੱਸੀਆਂ ਜਾ ਰਹੀਆਂ ਨੇ ਔਰ ਇਹਨਾਂ ਦੇ ਉੱਤੇ ਪਿੱਲਰ ਗਿਰਨ ਦੇ ਕਾਰਨ ਜਿਹੜਾ ਮੌਕੇ ਤੇ ਹੀ ਇਹਨਾਂ ਦੀ ਜਿਹੜੀ ਮੌਤ ਆ ਦੱਸੀ ਗਈ ਹੈ। ਹਾਲਾਂਕਿ ਕੁਝ ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਵੱਲੋਂ ਇਸ ਪਿੱਲਰ ਨੂੰ ਜਿਹੜਾ ਚੁੱਕਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਪਰ ਇਸ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਕੁਝ ਜਿਹੜੀਆਂ ਮਹਿਲਾਵਾਂ ਜਿਹੜੀਆਂ ਹੇਠਾਂ ਆਈਆਂ ਸੀ ਤਾਂ ਉਹ ਉਹਨਾਂ ਦੀ ਮੌਕੇ ਤੇ ਹੀ ਦੱਸਿਆ ਜਾ ਰਿਹਾ ਕਿ ਮੌਤ ਹੋ ਚੁੱਕੀ ਸੀ ਔਰ ਪੰਦਰਾਂ ਦੇ ਕਰੀਬ ਜਿਹੜੇ ਆ ਲੋਕ ਆ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਿਹੜਾ ਦਾਖਲ ਕਰਵਾਇਆ ਗਿਆ। ਜੀ
ਅਰਜਿੰਦਰ, ਜੋ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜੋ ਕਿ ਪੰਡਾਲ ਦੇ ਵਿੱਚ ਅਜਿਹੇ ਪਿੱਲਰ ਲਗਾਏ ਜਾਂਦੇ ਨੇ, ਬਹੁਤ ਭਾਰੇ ਹੁੰਦੇ ਨੇ, ਕਿਉਂਕਿ ਉਹ ਭਾਰੇ ਪਿੱਲਰ ਹੋਣ ਦੇ ਕਾਰਨ ਇਸ ਤਰੀਕੇ ਦਾ ਦਰਦਨਾਕ ਹਾਦਸਾ ਵਾਪਰ ਗਿਆ। ਪਰ ਵੱਡਾ ਸਵਾਲ ਇਹ ਵੀ ਬਣਦਾ, ਹਾਲਾਂਕਿ ਤੁਸੀਂ ਜਿਵੇਂ ਵਜ੍ਹਾ ਦੱਸ ਰਹੇ ਹੋ ਕਿ ਤੇਜ਼ ਹਨੇਰੀ ਆਉਂਦੀ ਹੈ, ਪਰ ਜੇਕਰ ਤੇਜ਼ ਹਨੇਰੀ ਵੀ ਆਉਂਦੀ ਹੈ ਪਰ ਭਾਰ ਬਹੁਤ ਪਿੱਲਰਾਂ ਦਾ ਜ਼ਿਆਦਾ ਹੁੰਦਾ ਹੈ, ਕੀ ਕਿਤੇ ਨਾ ਕਿਤੇ ਕੋਈ ਕਿਸੇ ਤਰ੍ਹਾਂ ਦੀ ਲਾਪਰਵਾਹੀ, ਅਣਗਹਿਲੀ ਵੀ ਹੁਣ ਤੱਕ ਕੋਈ ਨਜ਼ਰ ਆਈ ਹੈ ਕਿ ਉਸ ਤਰੀਕੇ ਦੇ ਨਾਲ ਪਿੱਲਰ ਨਹੀਂ ਸੀ ਖੜੇ ਕੀਤੇ ਗਏ ਜਾਂ ਉਸ ਤਰੀਕੇ ਦੇ ਇੰਤਜ਼ਾਮ ਨਹੀਂ ਸਨ?
ਜੀ ਬਿਲਕੁਲ ਪਰਮਿੰਦਰ, ਇਸ ਗੱਲ ਨੂੰ ਲੈ ਕੇ ਫਿਲਹਾਲ ਹਾਲੇ ਜਿਹੜੀ ਪੁਲਿਸ ਆ ਉਹ ਇਨਵੈਸਟੀਗੇਸ਼ਨ ਦੀ ਗੱਲ ਕਹਿ ਰਹੀ ਹੈ, ਕਿਉਂਕਿ ਜਿਹੜੇ ਪ੍ਰਬੰਧਕ ਹੈਗੇ ਨੇ ਉਹਨਾਂ ਨੂੰ ਵੀ ਮੌਕੇ ਤੇ ਬੁਲਾਇਆ ਗਿਆ ਔਰ ਇੱਕ ਵੀਡੀਓ ਦਾ ਜਿਹੜੀ ਇਹ ਵੀਡੀਓ ਸਾਹਮਣੇ ਆਈ ਹੈ ਇਸ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਇਸ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਹਨੇਰੀ ਕਾਰਨ ਤੇਜ਼ ਹਨੇਰੀ ਕਾਰਨ ਹਾਦਸਾ ਵਾਪਰਿਆ, ਤਾਂ ਇਸ ਨੂੰ ਲੈ ਕੇ ਪ੍ਰਬੰਧਕਾਂ ਦੇ ਉੱਤੇ ਵੀ ਜਿਹੜਾ ਮਾਮਲਾ ਦਰਜ ਕਰਨ ਦੀ ਗੱਲ ਆ ਰਹੀ ਹੈ। ਤਾਂ ਇਸ ਨੂੰ ਲੈ ਕੇ ਫਿਲਹਾਲ ਹਾਲੇ ਪੁਲਿਸ ਇਨਵੈਸਟੀਗੇਸ਼ਨ ਦੀ ਗੱਲ ਕਹਿ ਰਹੀ ਹੈ, ਪਰ ਇੱਕ ਵੱਡਾ ਸਵਾਲ ਜ਼ਰੂਰ ਹੈ ਕਿ ਹਨੇਰੀ ਕਾਰਨ ਜਿਹੜਾ ਹਾਦਸਾ ਵਾਪਰਿਆ, ਤਾਂ ਜਿਸ ਤਰੀਕੇ ਨਾਲ ਤੁਸੀਂ ਵੀ ਜ਼ਿਕਰ ਕੀਤਾ ਕਿ ਪਿੱਲਰ ਜਿਹੜੇ ਮਜ਼ਬੂਤ ਹੁੰਦੇ ਨੇ, ਤਾਂ ਇਸ ਨੂੰ ਲੈ ਕੇ ਫਿਲਹਾਲ ਇਸ ਦੀ ਕਿਸ ਤਰੀਕੇ ਦੇ ਨਾਲ ਪ੍ਰਬੰਧਕਾਂ ਦੇ ਵੱਲੋਂ ਜਿਹੜਾ ਅਰੇਂਜਮੈਂਟ ਕੀਤਾ ਗਿਆ ਔਰ ਕਿੱਥੇ ਲਾਪਰਵਾਹੀ ਰਹੀ ਹੈ, ਤਾਂ ਇਸ ਨੂੰ ਲੈ ਕੇ ਫਿਲਹਾਲ ਪੁਲਿਸ ਜਿਹੜੀ ਆ ਮਾਮਲੇ ਦੀ ਜਾਂਚ ਦੀ ਗੱਲ ਕਹਿ ਰਹੀ ਹੈ। ਪਰ ਇਸ ਮਾਮਲੇ ਦੇ ਵਿੱਚ ਇਹ ਜ਼ਰੂਰ ਸਾਹਮਣੇ ਆਇਆ ਕਿ ਪੰਦਰਾਂ ਦੇ ਕਰੀਬ ਜਿਹੜੇ ਲੋਕ ਆ ਉਹ ਜ਼ਖਮੀ ਹੋਏ ਨੇ।
ਜੀ
ਫਿਲਹਾਲ ਹਾਲੇ ਹੋਰ ਕਿੰਨੇ ਕੁ ਲੋਕ ਜ਼ਖਮੀ ਨੇ ਇਸ ਨੂੰ ਲੈ ਕੇ ਹਾਲੇ ਕੋਈ ਵੀ ਜਿਹੜਾ ਪੁਲਿਸ ਦਾ ਸਪਸ਼ਟੀਕਰਨ ਹੈ ਉਹ ਸਾਹਮਣੇ ਨਹੀਂ ਆਇਆ, ਲੇਕਿਨ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਜ਼ਰੂਰ ਦੱਸਿਆ ਗਿਆ ਕਿ ਪੰਦਰਾਂ ਲੋਕ ਜ਼ਖਮੀ ਹੋਏ ਨੇ, ਦੋ ਮਹਿਲਾਵਾਂ ਜਿਹੜੀਆਂ।
ਅਰਜਿੰਦਰ, ਜੋ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਜਿਹੜੇ ਪਿੱਲਰ ਨੇ ਉਹ ਪੰਡਾਲ ਵਾਲੇ ਪਾਸੇ, ਪੰਡਾਲ ਦੇ ਵਿੱਚ ਬੈਠੇ ਲੋਕਾਂ ਵਾਲੇ ਪਾਸੇ ਡਿੱਗਦੇ ਹੋਏ ਨਜ਼ਰ ਆਉਂਦੇ ਨੇ, ਤਾਂ ਕੀ ਜਿਹੜੇ ਕਲਾਕਾਰ ਜਾਂ ਜਿਹੜੇ ਲੋਕ ਸਟੇਜ ਤੇ ਮੌਜੂਦ ਸਨ, ਕੀ ਉਹ ਸੁਰੱਖਿਅਤ ਨੇ ਜਾਂ ਉਸ ਪਾਸੇ ਤਾਂ ਨਹੀਂ ਕੋਈ ਪਿੱਲਰ ਡਿੱਗਿਆ?
ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਪਿੱਲਰ ਜਿਹੜੇ ਗਿਰਦੇ ਨੇ, ਇਹਨਾਂ ਦੇ ਉੱਤੇ ਲਾਈਟਿੰਗ ਦੇਖਿਆ ਜਾ ਸਕਦਾ ਕਿ ਲਾਈਟਿੰਗ ਇਹਨਾਂ ਦੇ ਉੱਤੇ ਲੱਗੀ ਆ ਔਰ ਸਟੇਜ ਤੇ ਜਿਹੜੇ ਗਾਇਕ ਭਜਨ ਮੰਡਲੀ ਦੇ ਦੌਰਾਨ ਜਿਹੜਾ ਭਜਨ ਗਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ, ਜਿਵੇਂ ਹੀ ਇਹ ਪਿੱਲਰ ਹਿਲਦੇ ਨੇ ਤਾਂ ਇਸ ਦੇ ਨਾਲ ਨਾਲ ਸਟੇਜ ਵੀ ਜਿਹੜੀ ਆ ਗਿਰਦੀ ਹੈ। ਤਾਂ ਇਸੇ ਸਟੇਜ ਗਿਰਨ ਦੇ ਦੌਰਾਨ ਜਿਹੜੇ ਸਟੇਜ ਤੇ ਸੱਤ ਲੋਕ ਦੇ ਕਰੀਬ ਦੱਸੇ ਜਾ ਰਹੇ ਨੇ ਮੌਜੂਦ ਸੀਗੇ, ਤਾਂ ਜਿਹੜੇ ਅੱਠ ਦੇ ਕਰੀਬ ਹੇਠਾਂ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਜ਼ਖਮੀ ਹੋਏ ਨੇ ਔਰ ਉਹਨਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਹ ਵੀ ਕਿਹਾ ਜਾ ਸਕਦਾ ਹੈ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੀ ਸਥਿਤੀ ਕੀ ਹੈ, ਕਿ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ ਜਾਂ ਉਹਨਾਂ ਦੀ ਅੱਗੇ ਸਥਿਤੀ ਕੀ ਹੈ, ਫਿਲਹਾਲ ਹਾਲੇ ਜਾਂਚ ਤੋਂ ਬਾਅਦ ਸਾਹਮਣੇ ਆ ਸਕਦਾ ਜੀ।
ਜੀ ਹਾਂ, ਠੀਕ ਹੈ ਰਜਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। Ludhiana ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਇੱਕ ਜਗਰਾਤੇ ਦੇ ਦੌਰਾਨ ਅਚਾਨਕ ਸਟੇਜ ਡਿੱਗ ਜਾਂਦੀ ਹੈ, ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਤੇਜ਼ ਹਨੇਰੀ ਜੋ ਕਿ ਇਸ ਦੀ ਵਜ੍ਹਾ ਦੱਸੀ ਜਾ ਰਹੀ ਹੈ। ਤੇਜ਼ ਹਨੇਰੀ ਦੇ ਚੱਲਦਿਆਂ ਲੋਹੇ ਦੇ ਵੱਡੇ ਵੱਡੇ ਪਿੱਲਰ ਜਿਹੜੇ ਕਿ ਅਚਾਨਕ ਡਿੱਗ ਪੈਂਦੇ ਨੇ, ਜਿਸ ਦੀ ਚਪੇਟ ਦੇ ਵਿੱਚ ਲੋਕ ਆਉਂਦੇ ਨੇ। ਇਸ ਹਾਦਸੇ ਦੇ ਵਿੱਚ ਦੋ ਮਹਿਲਾਵਾਂ ਦੀ ਮੌਤ ਹੋ ਗਈ ਹੈ, ਪੰਦਰਾਂ ਤੋਂ ਜ਼ਿਆਦਾ ਗੰਭੀਰ ਜ਼ਖਮੀ ਹੋਏ ਨੇ। ਫਿਲਹਾਲ ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਹਾਲਾਂਕਿ ਸ਼ੁਰੂਆਤੀ ਜੋ ਜਾਣਕਾਰੀ ਸਾਹਮਣੇ ਆਈ ਹੈ ਇਹੀ ਦੱਸਿਆ ਜਾ ਰਿਹਾ ਹੈ ਕਿ ਤੇਜ਼ ਹਨੇਰੀ ਦੇ ਕਾਰਨ ਇਹ ਹਾਦਸਾ ਵਾਪਰਿਆ। ਖੈਰ ਜਾਂਚ ਤੋਂ ਬਾਅਦ ਹੋਰ ਸਪਸ਼ਟ ਹੋਵੇਗਾ ਕਿ ਕੀ ਇੱਥੇ ਕਿਸੇ ਤਰੀਕੇ ਦੀ ਕੋਈ ਅਣਗਹਿਲੀ ਜਾਂ ਕੋਈ ਲਾਪਰਵਾਹੀ ਵਰਤੀ ਗਈ ਜਾਂ ਕੀ ਉਸ ਤਰੀਕੇ ਦੇ ਪ੍ਰਬੰਧ ਨਹੀਂ ਕੀਤੇ ਗਏ ਸਨ ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਫਿਲਹਾਲ ਇਹ ਸਾਰਾ ਕੁਝ ਜਾਂਚ ਤੋਂ ਬਾਅਦ 'ਚ ਹੀ ਸਪਸ਼ਟ ਹੋਵੇਗਾ।
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦੇਣਾ ਚਾਹੁੰਦਾ ਮੈਂ। ਇਹ ਦੁਰਗਾ ਇਨਕਲੇਵ ਦੇ ਵਿੱਚ ਮਾਤਾ ਰਾਣੀ ਦਾ ਇੱਕ ਜਾਗਰਣ ਹੋ ਰਿਹਾ ਸੀ, ਜਿਸ ਜਗ੍ਹਾ ਦੇ ਉੱਤੇ ਪੰਡਾਲ ਗਿਰਿਆ ਔਰ ਕਿਹਾ ਜਾ ਰਿਹਾ ਵਾ ਕਿ ਇਸ ਜਗ੍ਹਾ ਦੇ ਉੱਤੇ ਪੰਡਾਲ ਗਿਰਨ ਦੇ ਨਾਲ ਹੜ ਹੜਬੜੀ ਮਚ ਗਈ ਸੀ। ਉਸ ਦੇ ਦੌਰਾਨ ਲਗਭਗ ਇੱਕ ਤੋਂ ਦੋ ਜਣਿਆਂ ਦੀ ਜਿਹੜੀ ਹੈ ਮੌਤ ਹੋਈ ਹੈ ਔਰ ਦਸ ਤੋਂ ਪੰਦਰਾਂ ਲੋਕ ਜਿਹੜੇ ਹੈਗੇ ਨੇ ਉਹ ਘਾਇਲ ਹੋਏ ਨੇ। ਇੱਥੇ ਹੜਬੜੀ ਮਚੀ ਹੋਈ ਸੀ ਜਿਸ ਵੇਲੇ ਜਾਗਰਣ ਚੱਲ ਰਿਹਾ ਸੀਗਾ ਔਰ ਇੱਕਦਮ ਹਨੇਰੀ ਤੂਫਾਨ ਜਿਹੜਾ ਦੇਰ ਰਾਤ ਕੱਲ ਆਇਆ ਵਾ, ਉਸ ਵਜ੍ਹਾ ਕਰਕੇ ਹੀ ਇਸ ਦੇ ਵਿੱਚ ਹੜਬੜੀ ਮਚੀ ਸੀ ਔਰ ਉਸ ਕਰਕੇ ਹੀ ਪੰਡਾਲ ਜਿਹੜਾ ਵਾ ਗਿਰਿਆ ਵਾ। ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਮਾਤਾ ਰਾਣੀ ਦਾ ਜਿਹੜਾ ਭਵਨ ਹੈਗਾ ਵਾ, ਉਸ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਭੋਲੇਨਾਥ ਦੀ ਜਿਹੜੀ ਫੋਟੋ ਹੈਗੀ ਆ ਉਹ ਗਿਰੀ ਹੋਈ ਹੈ, ਉੱਪਰ ਜਿਹੜੇ ਮੰਦਿਰ ਬਣੇ ਹੋਏ ਨੇ ਉਹ ਚੀਜ਼ਾਂ ਗਿਰੀਆਂ ਹੋਈਆਂ ਨੇ ਤੇ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਸ ਤਰੀਕੇ ਦਾ ਅੰਧੇਰੀ ਤੂਫਾਨ ਜਿਹੜਾ ਦੇਰ ਰਾਤ ਆਇਆ ਹੋਊਗਾ ਔਰ ਉਸ ਦੇ ਨਾਲ ਇੱਕ ਵੱਡਾ ਹਾਦਸਾ ਨਿਕਲ ਕੇ ਸਾਹਮਣੇ ਆਇਆ ਵਾ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਦੋ ਲੋਕਾਂ ਦੀ ਮੌਤ ਹੋਈ ਹੈ ਔਰ ਦਸ ਤੋਂ ਪੰਦਰਾਂ ਲੋਕ ਘਾਇਲ ਹੋਏ ਨੇ ਔਰ ਇਸ ਜਾਗਰਣ ਦੇ ਵਿੱਚ ਖੜਬੜੀ ਮਚ ਗਈ ਸੀ ਜਿਸ ਵੇਲੇ ਇਹ ਵਾਕਿਆ ਹੋਇਆ ਔਰ ਉਸ ਚੀਜ਼ ਨੂੰ ਲੈ ਕੇ ਫੌਰੀ ਤੌਰ ਦੇ ਉੱਤੇ ਜਿਹੜੇ ਘਾਇਲ ਹੈਗੇ ਨੇ ਉਹ ਨਿੱਜੀ ਹਸਪਤਾਲ ਵਿੱਚ ਉਹਨਾਂ ਨੂੰ ਭਰਤੀ ਕਰਾ ਦਿੱਤਾ ਗਿਆ ਇਲਾਜ ਦੇ ਵਾਸਤੇ ਔਰ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਨੂੰ ਲੈ ਕੇ ਜਿਹੜੇ ਪਰਿਵਾਰਜਨ ਹੈਗੇ ਉਹ ਸ਼ੋਕ ਦੇ ਵਿੱਚ ਹੈਗੇ ਨੇ ਔਰ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਹਾਦਸਾ ਹੋਇਆ ਕਿਵੇਂ ਹੈ।